ਸਟੂਡੈਂਟਸ, ਅੱਜ ਆਪਾਂ ਕਰਾਂਗੇ ਦਸ ਕਹਾਣੀਆਂ ਤੋਂ ਮਿਲਣ ਵਾਲੀ ਜਿਹੜੀ ਸਿੱਖਿਆ ਆ, ਹਰ ਸਟੋਰੀ ਤੋਂ ਜੋ ਤੁਹਾਨੂੰ ਸਿੱਖਿਆ ਮਿਲਦੀ ਆ, ਉਹਦੇ ਬਾਰੇ ਜਿਹੜਾ ਅੱਜ ਆਪਾਂ ਡਿਸਕਸ ਕਰਾਂਗੇ। ਸਭ ਤੋਂ ਪਹਿਲੀ ਕਹਾਣੀ ਹੈ ਸਾਡੇ ਕੋਲ ਬਹੁਤਾਪਨ ਦੀ। ਬਹੁਤਾਪਨ ਦੀ ਕਹਾਣੀ ਸਾਨੂੰ ਭਾਈਚਾਰਕ ਸਾਂਝ, ਮਿਲਵਰਤਨ ਤੇ ਏਕਤਾ ਦੀ ਭਾਵਨਾ ਨੂੰ ਅਪਣਾਉਣ ਦੀ ਸਿੱਖਿਆ ਦਿੰਦੀ ਹੈ, ਖਾਸ ਤੌਰ ਤੇ ਜਦੋਂ ਅਸੀਂ ਕਿਸੇ ਸਫ਼ਰ ਵਿੱਚ ਹੋਈਏ, ਕਿਉਂਕਿ ਆਪਣੇ ਰੁਤਬੇ ਦਾ ਹੰਕਾਰ ਤਿਆਗ ਕੇ ਤੇ ਸਭ ਦੀ ਮਦਦ ਕਰਕੇ ਹੀ ਅਸੀਂ ਲੋਕਾਂ ਦੇ ਦਿਲਾਂ ਨੂੰ ਜਿੱਤ ਸਕਦੇ ਹਾਂ ਤੇ ਅਪਣੱਤ ਦੀ ਭਾਵਨਾ ਨੂੰ ਉਜਾਗਰ ਕਰ ਸਕਦੇ ਹਾਂ। ਦੂਸਰੀ ਕਹਾਣੀ ਹੈ ਭੱਤਾ। ਭੱਤਾ ਕਹਾਣੀ ਸਾਨੂੰ ਕਿਸਾਨਾਂ ਦੁਆਰਾ ਕੀਤੀ ਜਾਣ ਵਾਲੀ ਹੱਡ ਭੰਨਵੀਂ ਮਿਹਨਤ ਦਾ ਅਸਲੀ ਮੁੱਲ ਪਛਾਣਨ ਦੀ ਸਿੱਖਿਆ ਦਿੰਦੀ ਹੈ, ਕਿਉਂਕਿ ਕਿਸਾਨ ਆਪਣੀਆਂ ਅੰਦਰੂਨੀ ਭਾਵਨਾਵਾਂ ਦਾ ਤਿਆਗ ਕਰਕੇ ਤੜਕਸਾਰ ਹੀ ਖੇਤਾਂ ਲਈ ਰਵਾਨਾ ਹੁੰਦੇ ਹਨ ਤੇ ਸਾਡੇ ਲਈ ਅੰਨ ਪੈਦਾ ਕਰਦੇ ਹਨ। ਉਹਨਾਂ ਦੀ ਇਸ ਮਿਹਨਤ ਵਿੱਚ ਉਹਨਾਂ ਦਾ ਟੱਬਰ ਵੀ ਬਰਾਬਰ ਭਾਗੀਦਾਰ ਬਣਦਾ ਹੈ। ਇਸ ਕਰਕੇ ਸਾਨੂੰ ਹਮੇਸ਼ਾ ਉਹਨਾਂ ਦੇ ਰਿਣੀ ਰਹਿਣਾ ਚਾਹੀਦਾ ਹੈ। ਤੀਸਰੀ ਹੈ ਜ਼ੀਨਤ ਆਪਾ। ਜ਼ੀਨਤ ਆਪਾ ਕਹਾਣੀ ਇੱਕ ਅਜਿਹੀ ਮੁਟਿਆਰ ਦੀ ਕਹਾਣੀ ਹੈ ਜੋ ਹਰ ਰਿਸ਼ਤੇ ਨੂੰ ਬਾਖੂਬੀ ਨਿਭਾਉਂਦੀ ਹੈ, ਪਰ ਜਦੋਂ ਉਸਦੇ ਸਾਕ ਦੀ ਗੱਲ ਹੁੰਦੀ ਹੈ ਤਾਂ ਉਸਨੂੰ ਇੱਕ ਰਿਸ਼ਤੇ ਵਿੱਚ ਬੰਨ੍ਹ ਦਿੱਤਾ ਜਾਂਦਾ ਹੈ ਜੋ ਬਿਲਕੁਲ ਵੀ ਉਸ ਨਾਲ ਮੇਲ ਨਹੀਂ ਖਾਂਦਾ ਸੀ, ਜਿਸ ਕਰਕੇ ਉਸਨੂੰ ਇਸ ਰਿਸ਼ਤੇ ਨਾਲ ਕੋਈ ਦਿਲੋਂ ਸਾਂਝ ਨਹੀਂ ਸੀ। ਸੋ ਕਹਾਣੀ ਸਾਨੂੰ ਸਿੱਖਿਆ ਦਿੰਦੀ ਹੈ ਕਿ ਧੀ ਦਾ ਵਿਆਹ ਉਸ ਨਾਲ ਹੋਵੇ ਜੋ ਉਸਦੇ ਹਾਣ ਦਾ ਹੋਵੇ, ਕੁੜੀਆਂ ਦੀ ਮਰਜ਼ੀ ਜ਼ਰੂਰ ਪੁੱਛੀ ਜਾਵੇ ਤਾਂ ਜੋ ਰਿਸ਼ਤਾ ਦੁਨਿਆਵੀ ਨਹੀਂ, ਦਿਲ ਦਾ ਹੋਵੇ। ਚੌਥੀ ਕਹਾਣੀ ਹੈ ਧਰਤੀ ਹੇਠਲਾ ਬੌਲਦ। ਧਰਤੀ ਹੇਠਲਾ ਬੌਲਦ ਕਹਾਣੀ ਸਾਨੂੰ ਫੌਜੀਆਂ ਤੇ ਉਹਨਾਂ ਦੇ ਪਰੀ ਪਰਿਵਾਰਾਂ ਦੁਆਰਾ ਦਿੱਤੇ ਸੱਚੇ ਬਲੀਦਾਨ ਦੀ ਕਹਾਣੀ ਬਿਆਨ ਕਰਦੀ ਹੈ। ਇਸ ਕਰਕੇ ਸਾਨੂੰ ਹਮੇਸ਼ਾ ਇਹਨਾਂ ਦੇ ਰਿਣੀ ਰਹਿਣਾ ਚਾਹੀਦਾ ਹੈ, ਜੋ ਵਤਨ ਦੀ ਖਾਤਰ ਆਪਣਾ ਆਪ ਕੁਰਬਾਨ ਕਰ ਦਿੰਦੇ ਹਨ ਤੇ ਉਹਨਾਂ ਦੇ ਪਰਿਵਾਰ ਇਸ ਬੋਝ ਨੂੰ ਚੁੱਪਚਾਪ ਕਰਕੇ ਸਹਿ ਲੈਂਦੇ ਹਨ। ਸੋ ਇਹ ਕਹਾਣੀ ਸਾਨੂੰ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਦੇਣ ਦੀ ਸਿੱਖਿਆ ਦਿੰਦੀ ਹੈ। ਪੰਜਵੀਂ ਕਹਾਣੀ ਸਾਂਝੀ ਕੰਧ। ਸਾਂਝੀ ਕੰਧ ਕਹਾਣੀ ਸਾਨੂੰ ਰਿਸ਼ਤਿਆਂ ਦੀ ਅਹਿਮੀਅਤ ਸਮਝਣ ਦੀ ਪ੍ਰੇਰਨਾ ਦਿੰਦੀ ਹੈ, ਕਿਉਂਕਿ ਬੇਗਾਨੇ ਸਿਰਫ ਸੁੱਖ ਦੇ ਸਾਥੀ ਹੁੰਦੇ ਹਨ। ਜਦੋਂ ਕੋਈ ਮੁਸੀਬਤ ਆਵੇ ਤਾਂ ਅਜਿਹੇ ਖੂਨ ਦੇ ਰਿਸ਼ਤੇ ਹੀ ਹੁੰਦੇ ਹਨ ਜੋ ਹਮੇਸ਼ਾ ਸੱਜੀ ਬਾਂਹ ਬਣ ਕੇ ਸਾਡੇ ਨਾਲ ਆ ਖੜ੍ਹਦੇ ਹਨ, ਕਿਉਂਕਿ ਨਹੁੰਆਂ ਨਾਲੋਂ ਮਾਸ ਕਦੇ ਅੱਡ ਨਹੀਂ ਹੁੰਦਾ। ਇਸ ਕਰਕੇ ਬੇਗਾਨੀ ਚੱਕ ਵਿੱਚ ਆਉਣ ਦੀ ਥਾਂ ਆਪਣਿਆਂ ਦਾ ਮੁੱਲ ਪਾਉਣਾ ਚਾਹੀਦਾ ਹੈ ਤੇ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਅਗਲੀ ਕਹਾਣੀ ਹੈ ਸੱਗੀ ਫੁੱਲ। ਸੱਗੀ ਫੁੱਲ ਕਹਾਣੀ ਸਾਨੂੰ ਆਪਣੀ ਆਰਥਿਕ ਸਥਿਤੀ ਦੇ ਅਨੁਸਾਰ ਪੈਰ ਪਸਾਰਨ ਦੀ ਸਿੱਖਿਆ ਦਿੰਦੀ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਲੈਣ ਦੇਣ ਸਮਾਜ ਦਾ ਹਿੱਸਾ ਹੈ ਤੇ ਸਮਾਜਿਕ ਮਰਿਆਦਾ ਅਨੁਸਾਰ ਇਸ ਨੂੰ ਨਿਭਾਉਣਾ ਹੀ ਪੈਂਦਾ ਹੈ, ਪਰ ਅੱਡੀਆਂ ਚੁੱਕ ਕੇ ਫਾਹਾ ਲੈਣ ਦੀ ਦਾ ਕੋਈ ਫਾਇਦਾ ਨਹੀਂ, ਕਿਉਂਕਿ ਸਮਾਂ ਨਿਕਲਣ ਤੋਂ ਬਾਅਦ ਸਾਡੇ ਹੱਥ ਪਛਤਾਵੇ ਤੋਂ ਇਲਾਵਾ ਕੁਝ ਨਹੀਂ ਪੈਂਦਾ। ਸੋ ਸੋਚ ਸਮਝ ਕੇ ਖਰਚ ਕਰਨ ਵਿੱਚ ਹੀ ਅਕਲਮੰਦੀ ਹੈ। ਨ ਰੱਬ ਤੇ ਰੁੱਤਾਂ।
ਇਸ ਕਹਾਣੀ ਵਿੱਚ ਲੇਖਕਾ ਨੇ ਰੁੱਤਾਂ ਦਾ ਮਹੱਤਵ ਸਮਝਣ ਤੇ ਇਹਨਾਂ ਦੀ ਕਦਰ ਕਰਨ ਦੀ ਸਿੱਖਿਆ ਦਿੱਤੀ ਹੈ। ਬੇਸ਼ੱਕ ਵਿਗਿਆਨਕ ਯੁੱਗ ਵਿੱਚ ਮਨੁੱਖ ਨੇ ਰੁੱਤਾਂ ਨੂੰ ਆਪਣੀ ਮੁੱਠੀ ਵਿੱਚ ਕੈਦ ਕਰਨਾ ਸ਼ੁਰੂ ਕਰ ਦਿੱਤਾ ਹੈ, ਪਰ ਫਿਰ ਵੀ ਰੁੱਤਾਂ ਦੀ ਸਾਰਥਕਤਾ ਵਿਗਿਆਨਕ ਯੁੱਗ ਵਿੱਚ ਬਰਕਰਾਰ ਹੈ, ਕਿਉਂਕਿ ਮਨੁੱਖੀ ਜੀਵਨ ਜੋ ਕੁਦਰਤੀ ਸਾਧਨਾਂ ਨਾਲ ਇੱਕਮਿਕ ਹੋਣ ਤੇ ਸੁਹਾਵਣਾ ਹੋ ਸਕਦਾ ਹੈ, ਉਹ ਵਿਗਿਆਨਕ ਸਾਧਨਾਂ ਦੁਆਰਾ ਨਹੀਂ ਹੋ ਸਕਦਾ। ਅਗਲੀ ਕਹਾਣੀ ਹੈ ਬਾਕੀ ਸਭ ਸੁੱਖ ਸਾਂਦ ਹੈ। ਇਹ ਕਹਾਣੀ ਨਿਰਾਸ਼ਾਵਾਦੀ ਬਣਨ ਦੀ ਥਾਂ ਆਸ਼ਾਵਾਦੀ ਬਣਨ ਦੀ ਪ੍ਰੇਰਨਾ ਦਿੰਦੀ ਹੈ। ਲੇਖਕ ਦੱਸਦਾ ਹੈ ਕਿ ਜੀਵਨ ਵਿੱਚ ਜਿੰਨੇ ਮਰਜ਼ੀ ਦੁੱਖ ਆਉਣ, ਪਰ ਫਿਰ ਵੀ ਔਕੜਾਂ ਦੇ ਬਾਵਜੂਦ ਆਪਣੀ ਸੋਚ ਆਸ਼ਾਵਾਦੀ ਰੱਖਣੀ ਚਾਹੀਦੀ ਹੈ, ਕਿਉਂਕਿ ਹਨੇਰੇ ਤੋਂ ਬਾਅਦ ਚਾਨਣ, ਰਾਤ ਤੋਂ ਬਾਅਦ ਦਿਨ ਤੇ ਦੁੱਖਾਂ ਤੋਂ ਬਾਅਦ ਸੁੱਖ ਭਰੀ ਸਵੇਰ ਜ਼ਰੂਰ ਆਉਂਦੀ ਹੈ। ਇਸ ਕਰਕੇ ਬਸ ਆਪਣੀ ਸੋਚ ਬਦਲਣ ਦੀ ਲੋੜ ਹੈ। ਕਹਾਣੀ ਨੰਬਰ ਨੌਂ, ਚੰਦੋਆ। ਚੰਦੋਆ ਕਹਾਣੀ ਵਾਹਿਗੁਰੂ ਵਿੱਚ ਸੱਚੀ ਸ਼ਰਧਾ, ਵਿਸ਼ਵਾਸ ਤੇ ਭਗਤੀ ਭਾਵਨਾ ਰੱਖਣ ਦੀ ਸਿੱਖਿਆ ਦਿੰਦੀ ਹੈ, ਕਿਉਂਕਿ ਵਾਹਿਗੁਰੂ ਸਾਡੇ ਚੜ੍ਹਾਵੇ ਦਾ ਭੁੱਖਾ ਨਹੀਂ, ਉਹ ਆਪਣੇ ਭਗਤਾਂ ਦੀ ਆਰਥਿਕ ਸਥਿਤੀ ਨੂੰ ਸਮਝਦਾ ਹੈ। ਇਸ ਲਈ ਸਿਰਫ ਸੱਚੇ ਦਿਲੋਂ ਉਸ ਵਾਹਿਗੁਰੂ ਦਾ ਸਿਮਰਨ ਕਰਨ ਦੀ ਲੋੜ ਹੈ। ਬਾਕੀ ਦੁੱਖ ਦੀ ਘੜੀ ਵਿੱਚ ਉਹ ਹਮੇਸ਼ਾ ਸਾਡੇ ਅੰਗ ਸੰਗ ਸਹਾਈ ਰਹਿੰਦਾ ਹੈ। ਅਖੀਰਲੀ ਕਹਾਣੀ ਹੈ ਸ਼ਹੀਦ। ਸ਼ਹੀਦ ਕਹਾਣੀ ਸਾਡੇ ਸਾਂਝੇ ਸ਼ਹੀਦਾਂ ਦੀ ਮਹਾਨ ਦੇਣ ਨੂੰ ਪ੍ਰਣਾਮ ਕਰਨ ਦੀ ਪ੍ਰੇਰਨਾ ਦਿੰਦੀ ਹੈ, ਕਿਉਂਕਿ ਇਹਨਾਂ ਸ਼ਹੀਦਾਂ ਨੇ ਕਾਮਨ ਕਾਜ਼ ਲਈ ਆਪਣੀ ਸ਼ਹਾਦਤ ਦਿੱਤੀ, ਸਾਡੇ ਹੀਰੋ ਦਾ ਦਰਜਾ ਹਾਸਿਲ ਕੀਤਾ ਤੇ ਲੋਕਾਂ ਦੇ ਦਿਲਾਂ ਵਿੱਚ ਆਜ਼ਾਦੀ ਰੂਪੀ ਬੂਟਾ ਬੀਜ ਕੇ ਉਹਨਾਂ ਦੀ ਬੁਝੀ ਹੋਈ ਬਗਾਵਤ ਰੂਪੀ ਮਸ਼ਾਲ ਨੂੰ ਦੁਬਾਰਾ ਜਾਗਰਿਤ ਕੀਤਾ। ਇਸ ਕਰਕੇ ਇਹ ਦੇਸ਼ ਭਗਤ ਸ਼ਹੀਦ ਸੱਚੇ ਬਹਾਦਰ ਹਨ ਤੇ ਇਹਨਾਂ ਦਾ ਨਾਮ ਇਤਿਹਾਸ ਦੇ ਪੰਨਿਆਂ ਤੇ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਗਿਆ ਹੈ। ਸੋ ਇਹ ਹੈ ਤੁਹਾਡੀਆਂ ਦਸ ਦੀਆਂ ਦਸ ਕਹਾਣੀਆਂ ਦੀ ਸਿੱਖਿਆ, ਜਿਹੜੀ ਕਿ ਬੋਰਡ ਦੇ ਪੇਪਰਾਂ ਦੇ ਵਿੱਚ ਆਉਂਦੀ ਹੈ। ਇਸ ਕਰਕੇ ਤੁਸੀਂ ਇਹਨਾਂ ਨੂੰ ਇਸੇ ਤਰ੍ਹਾਂ ਹੀ ਜਿਹੜਾ ਹੈ ਤਿਆਰ ਕਰਨਾ ਆ, ਤਾਂ ਕਿ ਜਿਹੜਾ ਹੈ ਤੁਸੀਂ ਸਿੱਖਿਆ ਨੂੰ ਸਮਝੋ ਕਿ ਕਹਾਣੀ ਤੁਹਾਨੂੰ ਕੀ ਸੁਨੇਹਾ ਦੇ ਕੇ ਜਾ ਰਹੀ ਹੈ। ਠੀਕ ਹੈ, ਓਕੇ, thank you.